ਲੈ ਵੀ ਮਿੱਤਰੋ, ਹੁਣ ਆਪਾਂ ਚੱਲੇ ਆ vietnam ਦੀ journey ਤੇ। ਦੋ ਤਿੰਨ ਦਿਨ ਉੱਥੇ ਸਟੇ ਹੋ ਕੇ ਉਸ ਤੋਂ ਬਾਅਦ ਸਿੱਧਾ ਇੰਡੀਆ। ਓਕੇ ਬਾਏ। ਪਹੁੰਚ ਗਏ ਏਅਰਪੋਰਟ। ਲੋ ਜੀ, vietnam ਦੀ ਇਮੀਗ੍ਰੇਸ਼ਨ ਹੋ ਗਈ ਆ, ਸੌਰੀ ਲਾਓਸ ਦੀ। ਲੋ ਜੀ, ਹੁਣ ਆਪਾਂ ਚੱਲੇ ਆ vietnam hochimincity। ਹੋਰ ਇਹ ਆਪਣਾ ਬੰਬੂ ਕਾਟ ਨਾਲ ਇਮੀਗ੍ਰੇਸ਼ਨ ਵੀ ਹੋ ਗਈ, ਸਾਰਾ ਕੁਝ ਹੋ ਗਿਆ, ਬੈਗ ਵੀ ਹੋ ਗਿਆ। ਲੋ ਜੀ, ਹੁਣ ਆਪਾਂ ਚੱਲੇ ਆ vietnam.
Quý khách làm phồng áo phao tại cửa thoát hiểm bằng cách giật mạnh.
ਲੈ ਬਈ, ਜਹਾਜ਼ ਚੋਂ ਕੱਢ ਕੇ ਲੱਦ ਲਿਆ ਅਗਲਿਆਂ ਨੇ। What happened? ਲੋ ਜੀ, ਪਹੁੰਚ ਗਏ ਹੁਣ ਆਪਾਂ hochimincity, vietnam। ਹੁਣ ਆਪਣੀ ਹੋਊਗੀ ਇਮੀਗ੍ਰੇਸ਼ਨ ਤੇ ਫਿਰ ਆਪਾਂ ਹੋਟਲ ਜਾਵਾਂਗੇ। ਲੋ ਬਈ, ਅੱਜ ਸਾਡੇ ਏਅਰਪੋਰਟ ਤੇ ਦੋ ਤਿੰਨ ਘੰਟੇ ਖਰਾਬ ਹੋ ਗਏ ਆ ਤੇ ਹੁਣੇ ਸਾਡੀ ਇਮੀਗ੍ਰੇਸ਼ਨ ਆ ਕੇ ਹੁਣੇ ਨਿਕਲੇ ਹੀ ਆ। ਲੈ ਵੀ ਨਿਕਲ ਆਏ ਆ, ਜਾ ਆ ਜਾ, ਨਿਕਲ ਆਏ ਆ ਵੀ vietnam ਢਾਈ ਤਿੰਨ ਘੰਟੇ ਖਰਾਬ ਕਰਕੇ। ਵੀ ਇਲੈਕਟ੍ਰੋਨਿਕ ਵੀਜ਼ਾ ਲੈ ਕੇ ਆਉਣਾ ਵਾ vietnam ਦਾ ਤਾਂ ਬੜੇ ਧਿਆਨ ਨਾਲ ਆਵੋ। ਸਾਨੂੰ ਪੰਗਾ ਪੈ ਗਿਆ ਤੇ ਸਾਨੂੰ ਪੰਗਾ ਪੈਣ ਕਰਕੇ ਬੜੀ ਮੁਸ਼ਕਲ ਹੋਈ ਆ। ਸਾਨੂੰ ਦੋ ਸੌ ਡਾਲਰ ਹੋਰ ਦੇਣਾ ਪੈ ਗਿਆ ਇੱਥੇ ਆ ਕੇ, ਕਿਉਂਕਿ ਦਿਲਬਾਗ ਮਤਲਬ ਕਿ ਕੋਈ ਵੀ ਆਪਣਾ ਨਾਮ ਉਹਦੇ ਮੂਹਰੇ ਮਿਸਟਰ ਲੱਗਾ ਸੀਗਾ ਤੇ ਦਿੱਕਤ ਦਿੱਕਤ ਹੁੰਦੀ। Wait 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 wait. ਅੱਜ ਵੀ ਖੱਜਲ ਖਰਾਬੀ ਉੱਦਾਂ ਹੋ ਹੀ ਗਈ ਵਾ ਬਾਈ। ਚਲੋ ਲੈ ਬਈ, ਗੱਡੀ ਆ ਗਈ ਆਪਣੀ। ਮਾਰਨਿੰਗ ਜੀ ਮਾਰਨਿੰਗ। ਹੁਣ ਆਪਾਂ ਬ੍ਰੇਕਫਾਸਟ ਕਰਾਂਗੇ। ਬਹੁਤ ਖੱਜਲ ਖਰਾਬੀ ਹੋਈ ਵੀ ਰਾਤੀ। ਰਾਤੀ ਪਹੁੰਚੇ ਅਸੀਂ ਏਅਰਪੋਰਟ ਤੋਂ ਹੋਟਲ ਲਗਭਗ ਇੱਕ ਡੇਢ ਵਜੇ, ਤੇ ਹੋਟਲ ਹੀ ਮਸਾਂ ਹੀ ਲੱਭਾ ਸਾਨੂੰ। ਲਓ ਜੀ, ਦੇਖ ਲਓ hochimincity, vietnam, ਬਹੁਤ ਹੀ ਸੋਹਣੀ ਕੰਟਰੀ ਆ।
ਥਾਈਲੈਂਡ ਲਾਓਸ ਨਾਲੋਂ ਜਿਹੜਾ ਮੌਸਮ ਆ ਨਾ, ਉਹ ਜ਼ਿਆਦਾ ਵਧੀਆ ਇੱਥੇ, ਮਤਲਬ ਕਿ ਠੰਡਾ ਮੌਸਮ ਆ। ਗਰਮੀ ਹੈਗੀ ਆ, ਪਰ ਉਹਦੇ ਹਿਸਾਬ ਨਾਲ ਕਾਫੀ ਟੈਂਪਰੇਚਰ ਡਾਊਨ ਆ। ਜਿਹੜਾ ਸਾਡਾ ਹੋਟਲ ਵੀ ਆ, ਉਹ ਐਨ ਮਤਲਬ ਸਿਟੀ ਦੇ ਅੰਦਰ ਵਾ। ਸੋ ਇੱਥੋਂ ਦੀ ਘੁੰਮ ਫਿਰ ਕੇ ਤੁਸੀਂ ਆਰਾਮ ਨਾਲ ਆਪਣਾ ਇੰਜੋਏ ਕਰ ਸਕਦੇ ਹੋ। ਬਾਕੀ ਹੁਣ ਹੁਣ ਜਾਵਾਂਗੇ ਘੁੰਮਣ ਫਿਰਨ ਅਤੇ ਉਦੋਂ ਅਪਡੇਟ ਦਿੰਦੇ ਤੁਹਾਨੂੰ। ਆ ਰਿਹਾ ਆਪਣਾ ਹੋਟਲ। ਰਾਤੀ ਇਹਨੂੰ ਲੱਭਦੇ ਹਾਂ, ਸਾਡੀ ਬੱਸ ਹੋ ਗਈ ਅਤੇ ਇੱਕ ਮੁੰਡੇ ਨੇ ਸਾਡੀ ਹੈਲਪ ਕੀਤੀ ਇੱਧਰਲੇ ਨੇ। ਅਤੇ ਮੁੰਡਾ ਦੇਖ ਲਓ ਤੁਸੀਂ, Hotel ਥੋੜ੍ਹੇ ਜਿਹੇ ਗਲੀ ਦੇ ਅੰਦਰ ਆ, ਪਰ ਇਹ ਆ ਕਿ ਜਿਹੜਾ ਹੋਟਲ ਆ ਬਹੁਤ ਹੀ ਵਧੀਆ ਲੋਕੇਸ਼ਨ 'ਤੇ ਆ।
Good morning, no problem.
ਬੀਬੀਆਂ ਇੱਦਾਂ ਲਾ ਕੇ ਦੇਖ ਲਓ, ਤੁਸੀਂ ਦੇਖਿਆ ਪਿੱਛੇ ਵੀ ਖਾਣ ਪੀਣ ਦੀਆਂ ਨੇ। ਇਹਦੇ ਨਾਲ ਕੈਫੇ ਵਗੈਰਾ ਖੁੱਲ੍ਹੇ ਆ। vietnam ਜ਼ਰੂਰ ਘੁੰਮਣ ਆਉਣਾ ਚਾਹੀਦਾ, ਬਹੁਤ ਹੀ ਸੋਹਣਾ ਕੰਟਰੀ, ਸਾਫ਼ ਸੁਥਰੀ ਆ, ਕੋਈ ਮੁਸ਼ਕਲ ਨਹੀਂ, ਕੋਈ ਟੈਨਸ਼ਨ ਨਹੀਂ। ਗ੍ਰੈਬ ਐਪ ਡਾਊਨਲੋਡ ਕਰਕੇ ਲਿਆਓ, ਜਿਹਨਾਂ ਦੀ ਖਾ ਪੀ ਲਵੋ। ਰਾਤ ਨੂੰ ਤਾਂ ਇੱਕ ਡੇਢ ਵਜੇ ਆਏ ਆ ਇੱਧਰ, ਗ੍ਰੈਬ ਤੋਂ ਫੂਡ ਔਨਲਾਈਨ ਔਡਰ ਕਰ ਲਿਆ ਸੀਗਾ ਅਤੇ ਆਰਾਮ ਨਾਲ ਆ ਗਿਆ। ਆ ਰਿਹਾ ਸਾਡਾ ਹੋਟਲ, ਵਧੀਆ ਹੋਟਲ ਆ, ਕੋਈ ਦਿੱਕਤ ਨਹੀਂ, ਬਸ ਥੋੜ੍ਹੀ ਜਿਹੀ ਲੱਭਣ 'ਚ ਪ੍ਰੋਬਲਮ ਆਉਂਦੀ ਹੈ, ਬਾਕੀ ਕੋਈ ਇੱਦਾਂ ਕੋਈ ਖਾਸ ਨਹੀਂ ਗਾ। ਹੋ ਗਿਆ ਵਾ, ਹੁਣ ਆਪਾਂ ਜਾ ਰਹੇ ਹਾਂ ਮੋਲ, ਕਿਉਂਕਿ ਸਾਨੂੰ ਹੁਣ ਲੈਣ ਆਉਣਾ ਉਹਨੇ ਟੂਰ ਵਾਲੇ ਨੇ, ਤੇ ਪਰ ਉਹਨੇ ਅੱਧੇ ਪੌਣੇ ਘੰਟੇ ਤੱਕ ਆਉਣਾ ਵਾ। ਤੇ ਕਿ ਚਲੋ ਉਹਨਾਂ ਚੱਕਰ ਵੀ ਆਪਾਂ ਦੇਖ ਲਈਏ। ਧਿਆਨ ਕੋਈ ਘੱਟ ਹੀ ਦਿੰਦਾ ਵੈਸੇ ਇੱਧਰ ਵੀ। ਆਹ ਬੜੇ ਆ ਗਰੇਬਾਂ ਵਾਲੇ, ਜਿੱਦਾਂ ਆਪਣੇ ਸਵਿਗੀ ਵਾਲੇ ਆ। ਲੋ ਬਈ, ਸਾਈਗੋਨ ਸੈਂਟਰ 'ਚ ਐਂਟਰੀ ਮਾਰਨ ਲੱਗੇ ਆ। ਆ ਇੱਧਰੋਂ ਵੀ ਲੈ ਸਕਦੇ ਹਾਂ ਆਪਾਂ ਅਰਮਾਨੀ 'ਚ। ਲੈ ਬਈ, ਇਹਨਾਂ ਦੇ ਕਰ ਲਈ ਸ਼ੋਪਿੰਗ। ਹੁਣ ਹੁਣ ਕਿਉਂ ਨਹੀਂ ਜਾਣਾ? ਹੁਣ ਨੀਚੇ ਜਾਣਾ ਆਪਾਂ। ਸਸਤਾ ਸੀ ਭਾਈ, ਮਹਿੰਗਾ ਨਹੀਂ ਸੀ ਸਮਾਨ। ਮੈਂ ਦੱਸਦਾ ਵੀਡੀਓ 'ਚ, ਮੈਂ ਕਿਹਾ ਸਸਤਾ ਸੀ, ਮਹਿੰਗਾ ਨਹੀਂ ਸੀ ਸਮਾਨ। ਚਲੋ ਭਾਈ, ਉਹ ਖਾਣਾ ਪੀਣਾ। ਮਾਲ ਜ਼ਬਰਦਸਤ ਆ ਇਹ। ਦੱਸ ਹੁਣ ਆ ਰਹੀ ਨਾ ਫੀਲਿੰਗ ਵਧੀਆ ਵਾਲੀ? ਆਹ ਦੇਖ ਲਾ, ਕੌਫੀ ਵਾਲੀਆਂ ਮਸ਼ੀਨਾਂ ਲੱਗੀਆਂ ਨੇ।
मुझे भी ਆਈਸਕ੍ਰੀਮ ਖਾਣੀ ਹੈ।
ਲੈ ਬਈ, ਆਈਸਕ੍ਰੀਮ ਵੀ ਖਵਾ ਦਿੰਨੇ ਆ।
ਖਾਣੀ ਮੋਲ ਦੇ ਵਧੀਆ।
ਲਓ ਜੀ, ਥੋੜਾ ਬਹੁਤਾ ਮਾਲ ਘੁੰਮ ਲਓ ਨਾਲ ਸਾਡੇ। ਚਲੋ ਉੱਪਰ ਚੱਲਦੇ ਆ। ਕੋਈ ਨਹੀਂ, ਜਦੋਂ ਫੋਨ ਮੈਸੇਜ ਆ ਜਾਣਾ ਮੈਨੂੰ।